बीच में वो कला गायब हो गई, तो हमने उसी कला को एक नए कलेवर।
ये देखिए, इन सब के ऊपर गला बना हुआ है। ये देखिए, ये टस्सर में भी है, ये भी आपको 20।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ। ਸ਼ਹਿਰ ਲੁਧਿਆਣੇ ਦੇ ਵਿੱਚ ਲੱਗਿਆ ਹੋਇਆ ਰੂਹ ਫੈਸਟੀਵਲ, ਤੇ ਇਹ ਜਿਹੜਾ ਫੈਸਟੀਵਲ ਹੁੰਦਾ ਬਹੁਤ ਵੱਡਾ ਫੈਸਟ ਹੁੰਦਾ। ਇਹਦੇ 'ਚ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਉਹ ਹੁੰਦੀਆਂ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਇਹ ਫੈਸਟੀਵਲ ਜਿਹੜਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸੋ ਨਾਲੇ ਸਾਰੀ ਲੋਕੇਸ਼ਨ ਦੱਸਦੇ ਹਾਂ, ਸਾਰੀ ਇਹਦੀ ਟਾਈਮਿੰਗ ਦੱਸਦੇ ਹਾਂ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਚੱਲਦੇ ਹਾਂ ਜੀ ਆਪਾਂ ਰੂਹ ਫੈਸਟੀਵਲ ਦੇ ਅੰਦਰ ਐਂਟਰੀ ਜਿਹੜੀ ਉਹ ਕਰਦੇ ਹਾਂ, ਤੇ ਇਹ 4 ਅਪ੍ਰੈਲ ਤੋਂ ਲੈ ਕੇ 13 ਅਪ੍ਰੈਲ ਤੱਕ ਆ ਗਵਰਨਮੈਂਟ ਵੂਮਨ ਕਾਲਜ ਲੁਧਿਆਣਾ ਦੇ ਵਿੱਚ। ਤੇ ਇੱਥੇ ਇਸ ਤਰ੍ਹਾਂ ਐਂਟਰੀ ਜਿਹੜੀ ਉਹ ਬਣੀ ਹੋਈ ਹੈਗੀ। ਤੇ ਮੇਲੇ ਦੀ ਜਿਹੜੀ ਐਂਟਰੀ ਵਾਸਤੇ ਟਿਕਟ ਲੈਣੀ ਪੈਂਦੀ ਆ, 50 ਰੁਪਏ ਟਿਕਟ ਹੈ ਰੂਹ ਫੈਸਟ ਦੇਖਣ ਵਾਸਤੇ। ਇੱਧਰ ਟਿਕਟ ਕਾਊਂਟਰ ਜਿਹੜਾ ਉਹ ਬਣਿਆ ਹੋਇਆ ਐਂਟਰੀ ਦੇ ਉੱਪਰ। ਤੇ ਚੱਲਦੇ ਹਾਂ ਆਪਾਂ ਅੰਦਰ, ਐਂਟਰੀ ਜਿਹੜੀ ਉਹ ਕਰ ਦਿਆਂਗੇ। ਤੇ ਬਹੁਤ ਵੱਡਾ ਇਹ ਜਿਹੜਾ ਉਹ ਫੈਸਟੀਵਲ ਹੁੰਦਾ ਹਨਾ। ਤੇ ਇਸ ਤਰ੍ਹਾਂ ਦੀ ਟਿਕਟ ਤੁਹਾਨੂੰ ਜਿਹੜੀ ਉਹ ਮਿਲੂਗੀ, 50 ਰੁਪਏ ਟਿਕਟ ਦੀ ਜਿਹੜੀ ਇਹਦੀ ਉਹ ਐਂਟਰੀ ਹੈਗੀ। ਤੇ ਚੱਲਦੇ ਹਾਂ ਆਪਾਂ ਸਾਰਾ ਰੂਹ ਫੈਸਟ ਜਿਹੜਾ ਉਹ ਜਾ ਕੇ ਦੇਖਦੇ ਹਾਂ। ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਹਨਾ। ਜਿਵੇਂ ਇੱਧਰ ਐਂਟਰੀ ਦੀ ਆਪਾਂ ਪਹਿਲੀ ਜਿਹੜੀ ਸਟਾਲ ਉਹ ਦੇਖ ਲੈਂਦੇ ਹਾਂ। ਇੱਥੇ ਕੁਝ ਫਰਨੀਚਰ ਵਗੈਰਾ ਵਾਲਾ ਜਿਹੜਾ ਸਮਾਨ ਹੈ ਇਹਨਾਂ ਦੀ ਸਟਾਲ ਦੇ ਉੱਪਰ, ਤੇ ਸਾਰਾ ਇਹ ਲੱਕੜ ਤੋਂ ਬਣਿਆ ਹੋਇਆ ਸਮਾਨ ਹੈ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਰੂਹ ਫੈਸਟ ਦੇ ਵਿੱਚ ਹਨਾ। ਤੇ ਇਸ ਤਰ੍ਹਾਂ ਦਾ ਜਿਹੜਾ ਹੈਂਡਮੇਡ ਸਮਾਨ ਸਾਰਾ ਹੁੰਦਾ ਉਹ ਇਹ ਫੈਸਟੀਵਲ ਦੇ ਵਿੱਚ ਸਾਰਾ ਲੈ ਕੇ ਆਏ ਹੋਏ ਨੇ। ਤੇ ਬਾਈ ਸਾਹਿਬ, ਸਾਰਾ ਹੱਥ ਕਾ ਬਣਾ ਹੁਆ ਹੈ ਜੀ?
जी, हाथ का बना हुआ है।
ਅੱਛਾ ਜੀ, ਲੱਕੜ ਦਾ, ਇਹ ਲੱਕੜ ਦਾ ਬਾਈ ਕਹਿੰਦੇ ਸਾਰਾ ਹਨਾ। ਤੇ ਇਸ ਤਰ੍ਹਾਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਜਿਵੇਂ ਆਪਾਂ ਤੁਹਾਨੂੰ ਦਿਖਾਇਆ। ਤੇ ਅੱਗੇ ਚੱਲਦੇ ਆਂਗੇ ਆਪਾਂ, ਅੱਗੇੋਂ ਸਾਰਾ ਇਹ ਫੈਸਟ ਜਿਹੜਾ ਉਹ ਜਾ ਕੇ ਦੇਖਦੇ ਹਾਂ। ਤੇ ਬਹੁਤ ਵੱਡਾ ਫੈਸਟ ਆ, ਬਹੁਤ ਵੱਡੀਆਂ ਵੱਡੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇਗੀਆਂ। ਤੇ ਇੱਧਰੋਂ ਆਪਾਂ ਜਿਵੇਂ ਸਟਾਰਟ ਜਿਹੜਾ ਉਹ ਕਰ ਲੈਂਦੇ ਹਾਂ। ਤੇ ਆ ਵੀ ਇੱਥੇ ਕੁਝ ਘਰਾਂ ਦੀ ਸਜਾਵਟ ਵਾਲਾ ਜਿਹੜਾ ਉਹ ਸਮਾਨ ਹੈਗਾ ਹਨਾ। ਆਹ ਸਾਰਾ ਘਰਾਂ ਦੀ ਡੈਕੋਰੇਸ਼ਨ ਵਾਸਤੇ ਸਾਰਾ ਸਮਾਨ ਆ। ਤੇ ਹੈਂਡਮੇਡ ਆ ਬਾਈ ਸਾਰਾ ਜੀ, ਇਹ ਸਾਰਾ ਹੱਥ ਦਾ ਇਹਨਾਂ ਤੇ ਕੰਮ ਹੋਇਆ ਹੋਇਆ ਹਨਾ। ਆਹ ਸਾਰਾ ਜਿਵੇਂ ਰੂਮ ਵਾਸਤੇ ਹਨਾ, ਰੂਮ ਦੇ ਵਿੱਚ ਰੱਖਣ ਨੂੰ ਜਾਂ ਪਾਰਕਾਂ ਦੇ ਵਿੱਚ ਰੱਖਣ ਨੂੰ ਬਹੁਤ ਸਾਰਾ ਸਮਾਨ ਇਹਨਾਂ ਦੇ ਕੋਲ ਸਾਰਾ ਡੈਕੋਰੇਸ਼ਨ ਵਾਲਾ ਹੀ ਜਿਹੜਾ ਉਹ ਹੈਗਾ। ਤੇ ਇੱਧਰ ਆਪਾਂ ਦੇਖ ਲੈਂਦੇ ਆਂਗੇ, ਆਹ ਇੱਥੇ ਕੁਝ ਕਰੋਕਰੀ ਵਗੈਰਾ ਜਿਹੜੀ ਉਹ ਹੈਗੀ ਆ ਹਨਾ। ਤੇ ਬਹੁਤ ਸੋਹਣੀ ਕਰੋਕਰੀ ਜਿਹੜੀ ਇੱਥੋਂ ਤੁਹਾਨੂੰ ਉਹ ਮਿਲੂਗੀ।
ਬਹੁਤ ਜ਼ਿਆਦਾ ਜਿਹੜੀ ਕਰੋਕਰੀ, ਕੱਪ ਵਗੈਰਾ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇੱਥੇ ਉਹ ਹੈਗੀਆਂ ਨੇ। ਬਹੁਤ ਅੰਟੀਕ ਅੰਟੀਕ ਚੀਜ਼ਾਂ, ਬਹੁਤ ਸੋਹਣੀਆਂ ਸੋਹਣੀਆਂ ਹਨਾ, ਯੂਨੀਕ ਯੂਨੀਕ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ। ਤੇ ਕੁਝ ਹੋਰ ਇੱਥੇ ਸਾਰਾ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਸਾਰਾ ਸਮਾਨ ਹਨਾ, ਜਿਹੜਾ ਪੱਥਰ ਤੋਂ ਉਹ ਤਿਆਰ ਹੋਇਆ ਹੋਇਆ ਤੇ ਸਾਰਾ ਹੱਥੀਂ ਇਹਦੇ ਦੇ ਉੱਪਰ ਜਿਹੜਾ ਉਹ ਕੰਮ ਕੀਤਾ ਹੁੰਦਾ, ਹੱਥੀਂ ਜਿਹੜੀਆਂ ਉਹ ਬਣਾਈਆਂ ਹੋਈਆਂ ਨੇ। ਆਹ ਜਿਹੜੀਆਂ ਮੂਰਤੀਆਂ ਵਗੈਰਾ ਤੁਸੀਂ ਸਾਰੀਆਂ ਜਿਹੜੀਆਂ ਉਹ ਦੇਖ ਰਹੇ ਹੋ। ਤੇ ਇਸ ਤਰ੍ਹਾਂ ਦੀਆਂ ਸਟਾਲਾਂ ਇੱਥੇ ਲੱਗਦੀਆਂ ਨੇਗੀਆਂ। ਬਹੁਤ ਸਾਰਾ ਸਮਾਨ ਆਪਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਇਹ ਇੱਥੇ ਇਹ ਐਗਜੀਬਿਸ਼ਨ ਦੇ ਵਿੱਚ ਹਨਾ, ਇਹ ਫੈਸਟ ਦੇ ਵਿੱਚ ਦੇਖਣ ਨੂੰ ਜਿਹੜਾ ਉਹ ਮਿਲੂਗਾ। ਅਲੱਗ-ਅਲੱਗ ਸਟੇਟਾਂ ਦਾ ਸੱਭਿਆਚਾਰ ਜਿਹੜਾ ਇੱਥੇ ਉਹ ਹੈਗਾ, ਜਿਹੜੇ ਹੱਥੀਂ ਚੀਜ਼ਾਂ ਬਣਾਉਂਦੇ ਨੇ ਹਨਾ, ਜਿਹੜੀਆਂ ਆਮ ਬਾਜ਼ਾਰਾਂ ਦੇ ਵਿੱਚੋਂ ਚੀਜ਼ਾਂ ਨਹੀਂ ਮਿਲਦੀਆਂ, ਉਹ ਚੀਜ਼ਾਂ ਨੇ ਇਹ ਫੈਸਟ ਦੇ ਵਿੱਚ। ਤੇ ਇਹ ਸਾਰਾ ਗਰਾਊਂਡ ਹੈ, ਗਰਲਜ਼ ਕਾਲਜ ਦਾ ਇਹ ਗਰਾਊਂਡ ਹੈ ਜਿੱਥੇ ਇਹ ਐਗਜੀਬਿਸ਼ਨ ਜਿਹੜਾ ਉਹ ਲੱਗਿਆ ਹੋਇਆ। ਆਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸਮਾਨ ਹੈ ਇੱਥੇ ਆ ਸਾਰਾ ਡੈਕੋਰੇਸ਼ਨ ਵਾਸਤੇ ਹਨਾ, ਬਹੁਤ ਅੰਟੀਕ ਅੰਟੀਕ ਚੀਜ਼ਾਂ, ਬਹੁਤ ਅਲੱਗ-ਅਲੱਗ ਤਰੀਕੇ ਦਾ ਸਾਰਾ ਸਮਾਨ ਇੱਥੇ ਜਿਹੜਾ ਉਹ ਹੈਗਾ। ਇਹ ਸਾਈਡ ਸਾਰਾ ਸਮਾਨ ਇਸ ਤਰ੍ਹਾਂ ਦਾ ਹੀ ਆ, ਕਰੋਕਰੀ ਵਗੈਰਾ ਹੋ ਗਈ ਜਾਂ ਹੋਰ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਸਾਰਾ ਜਿਹੜਾ ਪੱਥਰ ਤੋਂ ਬਣਿਆ ਹੋਇਆ ਸਮਾਨ, ਇਹ ਸਮਾਨ ਸਾਰਾ ਇੱਥੇ ਉਹ ਹੈਗਾ। ਤੇ ਆ ਵੀ ਬਹੁਤ ਸੋਹਣੇ ਤਰੀਕੇ ਦਾ ਜਿਹੜਾ ਉਹ ਸਮਾਨ ਬਣਿਆ ਹੋਇਆ ਹਨਾ, ਇਹ ਵੀ ਘਰਾਂ ਦੀ ਡੈਕੋਰੇਸ਼ਨ ਵਾਸਤੇ ਆ। ਇਸ ਤਰ੍ਹਾਂ ਦਾ ਹੋਮ ਡੈਕੋਰੇਸ਼ਨ ਵਾਸਤੇ ਸਮਾਨ ਤੁਹਾਨੂੰ ਇੱਥੋਂ ਜਿਹੜਾ ਉਹ ਮਿਲੂਗਾ। ਘਰਾਂ ਦੀ ਡੈਕੋਰੇਸ਼ਨ ਵਾਸਤੇ ਤੁਸੀਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਬਹੁਤ ਸੋਹਣੀ ਕਲਾ ਜਿਹੜੀ ਇਹਨਾਂ ਤੇ ਉਹ ਕੀਤੀ ਹੋਈ ਹੈਗੀ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਜਿਹੜਾ ਉਹ ਦੇਖ ਲੈਂਦੇ ਹਾਂ। ਇੱਧਰ ਵੀ ਉਸੇ ਤਰ੍ਹਾਂ ਸਾਰੀ ਕਰੋਕਰੀ ਵਗੈਰਾ ਹੈਗੀ ਹੈ ਨਾ, ਵੱਖ-ਵੱਖ ਤਰੀਕੇ ਦੇ ਕੱਪ ਹੋ ਗਏ ਜਿਵੇਂ। ਤੇ ਇਸ ਤਰ੍ਹਾਂ ਦੀਆਂ ਸਟਾਲਾਂ ਜਿਹੜੀਆਂ ਇੱਥੇ ਉਹ ਲੱਗੀਆਂ ਹੋਈਆਂ ਨੇਗੀਆਂ। ਸਾਰਾ ਘਰਾਂ ਦਾ ਬਹੁਤ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲੂ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਹੈ ਨਾ। ਤੇ ਆਹ ਜਿਵੇਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇਹਨਾਂ ਦੇ ਹੀ ਸਟਾਲ ਆਪਾਂ ਦੇਖਦੇ ਹਾਂ। ਤੇ ਇੱਥੇ ਵੀ ਹੱਥੀਂ ਜਿਹੜਾ ਉਹ ਸਾਰਾ ਸਮਾਨ ਬਣਿਆ ਹੋਇਆ ਆ। ਤੁਸੀਂ ਦੇਖੋ, ਬਹੁਤ ਸੋਹਣੇ ਤਰੀਕੇ ਦੀਆਂ ਜਿਹੜੀਆਂ ਘੜੀਆਂ ਨੇ ਇਹਨਾਂ ਦੀ ਸਟਾਲ ਦੇ ਉੱਪਰ। ਆਹ ਸਾਰੀਆਂ ਘੜੀਆਂ ਨੇਗੀਆਂ, ਬਹੁਤ ਸੋਹਣੇ ਤਰੀਕੇ ਦਾ ਇਹਨਾਂ ਦੇ ਵਰਕ ਹੋਇਆ ਹੋਇਆ। ਲੱਕੜ ਦੀਆਂ ਬਣੀਆਂ ਹੋਈਆਂ ਨੇਗੀਆਂ, ਸਾਰਾ ਹੱਥੀਂ ਇਹਨਾਂ ਤੇ ਕੰਮ ਹੋਇਆ ਹੋਇਆ। ਜੇ ਤੁਸੀਂ ਘਰਾਂ ਦੀ ਡੈਕੋਰੇਸ਼ਨ ਵਾਸਤੇ ਸਮਾਨ ਜਿਹੜਾ ਉਹ ਲੈਣਾ ਹਨਾ, ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਆਹ ਲਾਈਟਾਂ ਵਗੈਰਾ ਹੋ ਗਈਆਂ ਹਨਾ, ਲੈਂਪ ਵਗੈਰਾ, ਐਵੇਂ ਦੀਆਂ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ ਇਹ ਫੈਸਟ ਦੇ ਵਿੱਚੋਂ। ਬਹੁਤ ਸੋਹਣੀਆਂ ਸੋਹਣੀਆਂ ਲਾਈਟਸ ਵਗੈਰਾ ਨਾ, ਘਰਾਂ ਦੇ ਵਿੱਚ ਲਾਈਟਾਂ ਲਾਉਣੀਆਂ ਨੇ ਜੇ ਤੁਸੀਂ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲੂਗਾ। ਆਹ ਵੀ ਸਾਰਾ ਘਰਾਂ ਦੀ ਡੈਕੋਰੇਸ਼ਨ ਵਾਲਾ ਸਮਾਨ ਆ ਹਨਾ। ਇਹ ਸਾਰਾ ਮਾਰਬਲ ਦਾ ਜਿਹੜਾ ਉਹ ਬਣਿਆ ਹੋਇਆ, ਬਹੁਤ ਸੋਹਣਾ ਸਮਾਨ ਆ ਜਿਹੜਾ ਸਾਰਾ ਬਣਿਆ ਹੋਇਆ। ਤੇ ਐਵੇਂ ਦਾ ਬਹੁਤ ਸੋਹਣੇ ਸੋਹਣੇ ਤਰੀਕੇ ਦਾ ਸਮਾਨ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਅੱਗੇ ਆਪਾਂ ਚੱਲਦੇ ਹਾਂ, ਦੇਖ ਲੈਂਦੇ ਹਾਂ। ਆਹ ਵੀ ਮੂਰਤੀਆਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਇਹ ਵੀ ਬਹੁਤ ਸੋਹਣੇ ਤਰੀਕੇ ਦੀਆਂ ਜਿਹੜੀਆਂ ਉਹ ਹੈਗੀਆਂ ਨੇ। ਇਹ ਸਾਰਾ ਹੱਥੀਂ ਬਣਿਆ ਹੋਇਆ, ਬਹੁਤ ਸੋਹਣੀ ਇਹਨਾਂ ਦੇ ਉੱਪਰ ਕਲਾ ਜਿਹੜੀ ਉਹ ਕੀਤੀ ਹੋਈ ਹੈ। ਤੇ ਜਿਹੜੀਆਂ ਹੈਂਡਮੇਡ ਚੀਜ਼ਾਂ ਤੁਹਾਨੂੰ ਜ਼ਿਆਦਾਤਰ ਇੱਥੇ ਜਿਹੜੀਆਂ ਉਹ ਮਿਲਣਗੀਆਂ। ਤੇ ਬਾਕੀ ਇੱਧਰ ਆਪਾਂ ਸਟਾਲਾਂ ਵਗੈਰਾ ਜਿਹੜੀਆਂ ਉਹ ਜਾ ਕੇ ਦੇਖ ਲੈਂਦੇ ਹਾਂ। ਤੇ ਇਸ ਤਰ੍ਹਾਂ ਦਾ ਸਮਾਨ ਆਪਾਂ ਨੂੰ ਜਿਹੜਾ ਉਹ ਸਟਾਲਾਂ ਦੇ ਉੱਪਰ ਜਿਹੜਾ ਉਹ ਦੇਖਣ ਨੂੰ ਮਿਲੂ। ਇੱਧਰ ਜਿਵੇਂ ਆਹ ਸਟਾਲ ਜਿਹੜੀ ਉਹ ਲੱਗੀ ਹੋਈ ਆ ਹਨਾ, ਇਹਨਾਂ ਦੇ ਕੱਪੜੇ ਵਗੈਰਾ ਹੋ ਗਏ, ਵੱਖ-ਵੱਖ ਸਟੇਟਾਂ ਤੋਂ ਇਹ ਵੀ ਜਿਹੜੇ ਉਹ ਆਏ ਹੋਏ ਨੇਗੇ, ਦੁਪੱਟੇ, ਕੱਪੜੇ, ਸਾੜੀਆਂ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਹਾਂਜੀ, क्या क्या कौन सा कपड़ा होता है आपके पास?
ये पोचमपल्ली इकत है, पोचमपल्ली इकत सिल्क साड़ी है, सूट है, बेडशीट है, फैब्रिक है, सिंगल इकत डबल इकत है, सारा हैंडलूम का है, साउथ इंडिया हैदराबाद का है, हैदराबाद का है।
कौन सा है? अच्छा अच्छा जी जी। अच्छा, हैदराबाद का है जी।
ये पोचमपल्ली टैंड इकत साड़ी बोलते हैं, सूट साड़ी है, दुपट्टा है, कॉटन सिल्क वाली, डबल इकत सिंगल साड़ी है, बेडशीट है, ये पूरा खुद ओन मैन्युफैक्चरिंग है।
हाँ जी जी जी। हाँ जी हाँ जी। अच्छा
और ये संत कबीर अवार्ड दुकान है, गोल्ड मेडल अवार्ड दुकान है ऐसा।
ठीक है जी।
नमस्कार जी, इस टाइम हम खड़े हैं लुधियाना में माता के मंदिर के सामने वाले ग्राउंड में, जहाँ पे एक फेयर लगा हुआ है जो कि हाथ के बने सामान से लगा हुआ है। हमारे पास, हम लोग भी जयपुर से हैं और हमारा जयपुर के ही सारे सूट्स हैं। मेरी जो कलेक्शन है वो हैंड ब्लॉक प्रिंट्स की है सारी की सारी।
ਓਕੇ ਜੀ,
और मेरे पास सारे कॉटन के सूट्स हैं जो कि 1880 रुपये जिसका रेट है, जो मैं 1500 रुपये में दे रही हूँ, 3 पीस।
ਠੀਕ ਹੈ ਜੀ।
और मेरे पास जामदानी है, ये वेस्ट बंगाल की आइटम है, जैसे कि ये देखिए,
ਹਾਂਜੀ, ਜੀ ਵੈਸਟ ਬੰਗਾਲ ਕੀ ਹੈ ਜੀ।
ये वेस्ट बंगाल की आइटम है, ये इस टाइम काफ़ी चल रही है। हम लोगों ने सूरजकुंड लगाया था, हमारे को वहाँ पे भी इसका बहुत अच्छा रिस्पॉन्स मिला, चंडीगढ़ में भी इसका अच्छा रिस्पॉन्स मिला हमें। ये भी 3 पीस है, ये आप लोगों को मिल जाएगी 2500 में।
ਹਾਂਜੀ, ਓਕੇ ਜੀ। ਹਾਂਜੀ,
ये देखिए, इसमें डिज़ाइंस और कलर्स काफ़ी हैं हमारे पास।
ਠੀਕ ਹੈ ਜੀ।
और ये प्योर के पीसेस हैं और ये इसके ऊपर नेक लाइन के साथ भी लगे हुए हैं नेक में।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ
ये देखिए, इन सब के ऊपर गला बना हुआ है। ये देखिए, ये टस्सर में भी हैं, ये भी आपको 2500 की रेंज में मिल जाएंगे।
ਹਾਂਜੀ ਹਾਂਜੀ
और जैसे इधर भी कॉटन के सूट्स लगे हुए हैं हमारे पास, ये देखिए सब हैंड ब्लॉक प्रिंट्स हैं।
ਜੀ,
ये देखिए, सबकी दुपट्टा वगैरह सब अच्छा है, लेंथ अच्छी है दुपट्टे की। ये सब 1500 की रेंज में आपको आराम से मिल जाएंगे।
ठीक है जी।
और ये कॉटन ऐसा सूती है कि इसको आप जून जुलाई में भी पहने तो आपको तंग नहीं करेगा। ये एक हमारे पास ये चीज़ है,
ये भी कॉटन में है जी।
ये कॉटन है, इसे साउथ कॉटन कहते हैं।
ਓਕੇ ਜੀ।
और ये काफ़ी सॉलिड कॉटन होता है। ये देखिए, ये देखिए,
ਹਾਂਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ, ਦੁਪੱਟੇ ਦੇ ਸਾਈਜ਼ ਵੀ ਬਹੁਤ ਖੁੱਲੇ ਨੇ ਹਨਾ, ਪੂਰੀ ਲੈਂਥ ਦੇ ਦੁਪੱਟੇ ਨੇ।
ये देखिए, हाँ, दुपट्टे पूरे खुले, फुल लेंथ दुपट्टा है। मैं आपको इसका एक पीस और खोलकर दिखा देती हूँ।
ਹਾਂਜੀ ਹਾਂਜੀ ਹਾਂਜੀ
ये सूट हमारे चंडीगढ़ के तो मोस्ट सेलिंग सूट्स में रहे हैं। मैं आपको इसका एक सूट और दिखाती हूँ। ये देखिए, ये सूट्स जो है ना, इनमें कोई लाइनिंग की ज़रूरत नहीं है। और ये वर्किंग लेडीज़ के लिए ज़्यादातर, जो लोग ऑफिस वगैरह जाते हैं, कॉर्पोरेट में हैं, जिनके पास टाइम नहीं होता इतना।
ਹਾਂਜੀ
और कॉटन के सूट ऐसे हैं कि आप पूरा दिन पहन के रखिए, आपको गर्मी वगैरह इसमें बिल्कुल नहीं लगेगी। जून जुलाई में भी आप आराम से इसको पहन सकते हैं।
ਹਾਂਜੀ।
ये देखिए, इसमें कलर्स एक से एक है। और ये भी हम 1880 वाला 1500 में ही दे रहे हैं। ये देखिए, हाँ जी, ये देखिए, मैं आपको ये इसको ऊपर डिस्प्ले करके दिखाती हूँ।
अच्छा, आपने ऑफर लगाई है कुछ? हाँ जी हाँ हाँ जी।
ये देखिए, ये देखिए, ये प्योर कॉटन है, साउथ कॉटन, इसे खड्डी कॉटन भी कहते हैं।
हाँ जी जी, ठीक है जी। खट्टी कॉटन, खड्डी खड्डी कॉटन, खड्डी पे बना हुआ है।
खड्डी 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 पे बना हुआ, हाँ खड्डी कॉटन।
हाँ जी। और कौन कौन से हैं आपके पास कुछ और डिज़ाइन वगैरह?
और हमारे पास इस तरह से भी है ब्लॉक में, ये भी हैंड ब्लॉक है, ठीक है।
हाँ जी जी।
कांथा वर्क में भी आ जाएंगे, ये कांथा कहते हैं इसको, ये जो धागे का काम हुआ हुआ है इसको कांथा वर्क कहते हैं।
अच्छा जी। हाँ जी
और हमारे पास कलमकारी में भी आ जाएंगे, ये देखिए कलमकारी भी है, ये देखिए कलमकारी, ये रहा। कलमकारी को भी लोग काफी पसंद करते हैं, ये देखो।
हाँ जी, ये भी मतलब गर्मियों में पा सकते हैं।
हाँ, ये सब गर्मी का पहनने वाले प्रोडक्ट है और ये सब हैंड ब्लॉक है और काफ़ी इसके कलर्स वगैरह अच्छे रहेंगे, कोई आपको कंप्लेंट नहीं आएगी।
जी जी जी। हाँ जी हाँ जी
और मैं आपको ये टस्सर में हो जाएंगे और जामदानी हो गया, कॉटन हो गया, ये सारी वैरायटी है हमारे पास।
हाँ जी।
आप आइए हमारे स्टॉल पे विजिट कीजिए।
आप स्टॉल का नंबर भी बता दो एक बार।
हमारा स्टॉल का नंबर है E17।
ठीक है जी।
और एक सूट और आपको मैं दिखाती हूँ, ये देखिए, ये इस टाइम काफ़ी इन है सूट, ये मल कॉटन है, मल कॉटन।
हाँ जी जी। मल कॉटन जी, ठीक है जी।
जिन्हें किसी भी कपड़े से एलर्जी है, कई लोग कॉटन को भी बहुत सोच सोच के पहनते हैं, लेकिन अभी तक हमें अच्छा रिस्पांस मिला है।
हाँ जी
जो लोग भी आ रहे हैं वो कह रहे हैं ये कॉटन बहुत डिफरेंट है।
हाँ जी, बहुत सॉफ्ट कॉटन है।
हाँ, बहुत सॉफ्ट कॉटन है ये।
हाँ जी
आइए हमारे स्टॉल पे विजिट कीजिए, आपको आपकी पसंद के ही कॉटन के सूट्स मिलेंगे।
हाँ ਜੀ। ਆਪਾਂ ਇਹ ਫੈਸਟੀਵਲ ਦੇ ਵਿੱਚ ਇੱਕ ਸਟਾਲ ਦੇਖੀ, ਬਹੁਤ ਯੂਨੀਕ ਸਟਾਲ ਹੈ, ਬਹੁਤ ਯੂਨੀਕ ਮੈਨੂੰ ਉਹਨਾਂ ਦੀ ਸਟਾਲ ਜਿਹੜੀ ਉਹ ਲੱਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
नमस्कार जी, सत श्री अकाल जी।
हाँ जी, बताओ आपकी स्टॉल के बारे में, आप क्या क्या होता है आपकी स्टॉल पर?
मैं नैनीताल से आया हूँ, एक आर्टिस्ट हूँ।
हाँ जी
हमारे जो पहाड़ों की कला है, हमारे जो बुज़ुर्ग पहले हमारी दादी नानियाँ पुराने कपड़ों से तोते चिड़िया खिलौने बनाते थे, फिर बीच में वो कला गायब हो गई, तो हमने उसी कला को एक नए कलेवर में लेके आए हैं। वही चीज़ जो हमारा 100% सुई धागा है।
हाँ जी।
आपने देखा होगा हमारा लोगो भी जो है कहीं भी मशीन का यूज नहीं है और हमारे ग्रामीण क्षेत्रों में बहुत रोज़गार इससे हमारा डेवलप हुआ है। और जो पुरानी पुरानी परंपराएं हमारी थी वो लेके आए, चाहे हमारे पताका हों पहले लगते थे, अब लोग भूल चुके हैं इसको।
हाँ जी हाँ जी।
और इसी तरीके से और सारे जितने शुभ चिन्ह हैं हमारे, चाहे वो दीपक है चाहे कुछ भी है, हर चीज़ की एक नए नए तरीके से हम लेके आए हैं।
हाँ जी।
बाकी आप देखेंगे सारा सुई धागे का काम है हमारा, वॉशेबल है, पानी में आप धो सकते हैं।
हाँ जी। जी।
और पहली बार लुधियाना में एक आर्ट एंड क्राफ्ट का जो एक बहुत बड़ा कंसर्ट लगा है, उसमें हमें सम्मिलित होने का सौभाग्य प्राप्त हुआ है। जो यहाँ के मेंटर्स हैं टीम के, देश के अलग अलग हिस्से से यहाँ पे नए नए आर्टिस्ट लेके आए हैं। एक मेरा ही नहीं, और भी बहुत सारा खूबसूरत आर्ट आया हुआ है यहाँ पे।
ਹਾਂਜੀ, ਮੈਂ ਵੀ ਮਤਲਬ ਆਪਾਂ ਐਗਜੀਬਿਸ਼ਨਾਂ ਦੇ ਵਿੱਚ ਜਾਂਦੇ ਰਹਿੰਦੇ ਹਾਂ ਹਨਾ, ਤੇ ਫਸਟ ਟਾਈਮ ਐਵੇਂ ਦੀ ਸਟਾਲ ਜਿਹੜੀ ਦੇਖ ਰਹੇ ਹਾਂ, ਬਹੁਤ ਯੂਨੀਕ ਆਪਾਂ ਨੂੰ ਜਿਹੜੀ ਉਹ ਸਟਾਲ ਲੱਗੀ। ਤੇ ਇਹ ਸਾਰਾ ਮਤਲਬ ਹੋਮ ਡੈਕੋਰੇਸ਼ਨ ਦੇ ਨਾਲ ਵੀ ਆ ਜਾਂਦਾ ਨਾ ਸਾਰਾ?
यस सर, ये गिफ्टिंग में भी आता है और जो ये संस्था है जो इसको कर रही है, ये इंडिया के कोने कोने से सिर्फ आर्टिस्टों को खींच के लाती है।
ਹਾਂਜੀ,
जो जेन्युइन खोया हुआ आर्ट है जो हमारा, उसको ये प्रमोट करते हैं।
ਓਕੇ ਜੀ, ਓਕੇ। ਹਾਂਜੀ
उसमें एक हम भी हैं का, और भी जो है कि जो आमतौर पे बाज़ारों में नहीं मिलते हैं, तो वो ये सब लोग इन लोगों को वो लोग लेके आते हैं ढूंढ के बड़ी मेहनत से।
ਜੀ ਜੀ, ਹਾਂਜੀ ਹਾਂਜੀ
और हम भी एक छोटे से आर्टिस्ट हैं उनके खूबसूरत से बगिया के।
जी जी, हाँ जी। जैसे आपने ये दिखाया, मतलब काफ़ी मेहनत आती होगी ना इसको बनाने के लिए?
जी सर, ये पूरा आप देख रहे होंगे एक एक सुई धागे से हर बार हर फंदा जो है सुई धागे से निकलता है इसमें।
हाँ जी।
ये हो चाहे कोई सा भी हो, जैसे हमने ये नाम का हैप्पी बर्थडे का भी बनाया हुआ है।
अच्छा, ये भी सुई धागे से बना हुआ है।
हाँ जी हाँ जी, सारा आप देखेंगे इसमें एक पीस में ही कितने टाके लगते हैं एक उसमें ही, सारा सुई धागे से
हाँ जी हाँ जी हाँ जी। मेहनत मेहनत बहुत आता होगा ना, हार्ड वर्क इस पर।
है सर। लेकिन हमें फ्री ऑफ कॉस्ट स्टॉल मिलते हैं, आने जाने का खर्चा देते हैं, क्योंकि रियल आर्टिस्ट को सपोर्ट करते हैं ये। तो हमने चीज़ें भी जैसे 50 रुपए की किचन रखी है हाथ की, तो ये आप देखेंगे चाइना की भी 100 रुपये से कम की नहीं मिलती है।
हाँ जी जी, हाँ सही बात है।
कि जैसे हमें सुविधा मिलती है, हम चाहते हैं कि हमारा प्रोडक्ट और लोगों तक फैले।
हाँ जी
और धन्यवाद भी देना चाहते हैं संस्था के जो हमें इतना सपोर्ट कर रही है, एक रूरल एरिया से उठा के यहाँ तक लेके आए हैं।
हाँ जी हाँ जी। आपका भी बहुत धन्यवाद हमें ਸਮਾਂ देने के लिए।
Thank you जी, बहुत बहुत धन्यवाद।
ਤੇ ਇੱਧਰ ਵੀ ਕੁਝ ਇਸ ਤਰ੍ਹਾਂ ਦੀਆਂ ਸਟਾਲਾਂ ਵੀ ਆਪਾਂ ਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਇਹ ਬਾਈ ਸਾਰਾ ਹੈਂਡਮੇਡ ਹੈ, ਆਪ ਖੁਦ ਬਣਾਤੇ ਹੋ ਜੀ ਇਹ?
सारे हैंड वर्क है सर। हम मेरे घर में सर सारे बनाते हैं सर।
ਅੱਛਾ
मेरे दादा दादी नाना नानी को पद्मश्री भी मिला है, शांति देवी शिवन पासवान को।
ਜੀ
ये मेरे बचपन से ही सिखाया गया है ये।
ਜੀ,
और फ्री ऑफ कॉस्ट जो है बच्चे लोग को ट्रेनिंग भी देते हैं।
ਓਕੇ ਓਕੇ
और ये सारे हैंड वर्क है, साड़ी, सूट, दुपट्टा, पाग, एनीवे आप ऑनलाइन के भी माध्यम से मंगा सकते हैं हमसे।
ਜੀ ਸਰ ਜੀ, ਓਕੇ ਜੀ। ਤੇ ਜਿਵੇਂ ਦੱਸਿਆ ਬਾਈ ਉਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ, ਕਹਿੰਦੇ ਵੀ ਇਹ ਸਾਰਾ ਹੈਂਡਮੇਡ ਆ, ਬਹੁਤ ਸੋਹਣੀ ਕਲਾ ਇੱਥੇ ਜਿਹੜੀ ਉਹ ਕੀਤੀ ਹੋਈ ਆ ਹਨਾ। ਤੇ ਇਸ ਤਰ੍ਹਾਂ ਹੈਂਡਮੇਡ ਤੁਹਾਨੂੰ ਵੱਖ-ਵੱਖ ਤਰੀਕੇ ਦੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਹੈਂਡਮੇਡ ਸਾਰਾ ਵਰਕ ਜਿਵੇਂ ਦੇਖਣ ਨੂੰ ਮਿਲੂ ਜੀ।
ये स्कैनर भी है दोनों को, दोनों तरफ मैं दे दिया हूँ।
ਠੀਕ ਹੈ, ਠੀਕ, ਹਾਂਜੀ ਹਾਂਜੀ,
और आप घर बैठे आप ऑनलाइन मंगा सकते हैं।
ਠੀਕ ਹੈ ਜੀ, ਠੀਕ ਹੈ, ਓਕੇ ਜੀ, thank you ਜੀ।
ये sir card है। Thank you sir, नमस्ते।
ਤੇ ਇੱਧਰ ਆਪਾਂ ਹੋਰ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖ ਲੈਂਦੇ ਆ ਨਾ। ਤੇ ਜਿਵੇਂ ਤੁਹਾਨੂੰ ਪਿੱਛੇ ਸਾਰਾ ਦਿਖਾਇਆ ਵੀ ਹੈਂਡਮੇਡ ਇਹ ਸਮਾਨ ਇੱਥੇ ਸਟਾਲਸ ਦੇ ਉੱਪਰ ਜਿਹੜਾ ਉਹ ਦੇਖਣ ਨੂੰ ਮਿਲੂਗਾ। ਇਹ ਸਾਰਾ ਹੈਂਡਮੇਡ ਹੈ ਜੀ। ਇਹ ਸਾਰਾ ਜਿਵੇਂ ਆ ਵੀ ਤੁਸੀਂ ਦੇਖ ਰਹੇ ਹੋ ਬੈਗ ਬਣੇ ਹੋਏ ਨੇ ਹਨਾ, ਸਾਰੇ ਇਹ ਹੈਂਡਮੇਡ ਨੇ ਤੇ ਹੱਥੀਂ ਇਹਨਾਂ ਦੇ ਉੱਪਰ ਕੰਮ ਜਿਹੜਾ ਉਹ ਕੀਤਾ ਹੋਇਆ। ਤੇ ਸਾਰੇ ਲੈਦਰ ਦੇ ਬੈਗ ਨੇ ਇਹਨਾਂ ਦੀ ਸਟਾਲ ਦੇ ਉੱਪਰ, ਬਹੁਤ ਸੋਹਣੇ ਸੋਹਣੇ ਬੈਗ ਆਪਾਂ ਨੂੰ ਜਿਹੜੇ ਇੱਥੋਂ ਮਿਲਣਗੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਕੁਝ ਸਟਾਲਸ ਜਿਹੜੀਆਂ ਉਹ ਦੇਖ ਲੈਂਦੇ ਹਾਂ। ਤੇ ਕੁਝ ਇਸ ਤਰ੍ਹਾਂ ਵਾਲੀਆਂ ਸਟਾਲਾਂ ਵੀ ਤੁਹਾਨੂੰ ਜਿਹੜੀਆਂ ਉਹ ਮਿਲਣਗੀਆਂ। ਇਹ ਸਾਰੇ ਸੂਟ ਆਪਕੇ ਸਾੜੀ ਹੈ?
साड़ी है, सलवार सूट है, ये तो ये
जी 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 जी, कहाँ से आए हो आप?
ये साड़ी सब। जोधपुर राजस्थान से।
अच्छा, राजस्थान का कपड़ा है जी?
जी, राजस्थान के बंदेज है।
जी जी जी।
मेरा नाम मोहम्मद आसिफ है, मैं जोधपुर राजस्थान से आया हूँ।
हाँ जी। जी।
हमारे घर में सभी का यही काम है। हमारे पास लगभग 200-250 मेंबर जुड़े हुए हैं इस काम के लिए।
हाँ जी।
और यहाँ पे ये सब सूट है, ये बेडशीट है, दुपट्टे, ये सब साड़ी है, ये सारा आइटम है मेरे पास है ये सारा।
हाँ जी। जी जी जी। सारा खुद आप बनाते हो?
जी, हम खुद बनाते हैं, हमारा खुद का खानदानी काम है ये।
जी जी सर, okay, thank you.
जी बिल्कुल, thank you sir.
ਤੇ ਇਸ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇਗੀਆਂ ਇਹ ਆਪਣੇ ਐਗਜੀਬਿਸ਼ਨ ਦੇ ਵਿੱਚ, ਫੈਸਟੀਵਲ ਦੇ ਵਿੱਚ, ਹਨਾ। ਜਿਹੜੇ ਸਾਰਾ ਹੱਥੀਂ ਮਤਲਬ ਚੀਜ਼ਾਂ ਬਣਾਉਂਦੇ ਨੇ, ਜਿਵੇਂ ਕੱਪੜਾ ਹੋ ਗਿਆ, ਸਾਰਾ ਹੱਥੀਂ ਵਰਕ ਕਰਦੇ ਨੇ, ਹਨਾ, ਉਹ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਸੂਟਾਂ ਵਾਲੀਆਂ ਸਟਾਲਾਂ ਦੀ ਬਹੁਤ ਜ਼ਿਆਦਾ ਇੱਥੇ ਜਿਹੜੀ ਉਹ ਗਿਣਤੀ ਹੈ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਤੁਹਾਨੂੰ ਇੱਥੇ ਸੂਟ ਜਿਹੜੇ ਉਹ ਮਿਲਣਗੇ, ਹਨਾ। ਤੇ ਕੱਪੜੇ ਦੀ ਤਾਂ ਬਹੁਤ ਜ਼ਿਆਦਾ ਇੱਥੇ ਸਟਾਲਾਂ ਨੇ, ਤੇ ਸਾਰੀਆਂ ਸਟਾਲਾਂ ਆਪਾਂ ਜਿਹੜੀਆਂ ਉਹ ਵੀਡੀਓ ਰਾਹੀਂ ਮਤਲਬ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਕੁਝ ਇਸ ਤਰ੍ਹਾਂ ਦੀਆਂ ਸਟਾਲਸ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਹਨਾ, ਖਾਣ ਪੀਣ ਵਾਲੀਆਂ ਜਿਹੜੀਆਂ ਚੀਜ਼ਾਂ ਹੋ ਗਈਆਂ ਜਾਂ ਪਾਪੜ ਵਗੈਰਾ ਹੋ ਗਏ, ਤੇ ਇਸ ਤਰ੍ਹਾਂ ਦਾ ਸਮਾਨ ਵੀ ਇੱਥੋਂ ਜਿਹੜਾ ਉਹ ਤੁਹਾਨੂੰ ਮਿਲੂਗਾ। ਜੇ ਖਾਣ ਪੀਣ ਵਾਲੀਆਂ ਚੀਜ਼ਾਂ ਤੁਸੀਂ ਲੈ ਕੇ ਜਾਣੀਆਂ ਨੇ, ਇਹ ਵੀ ਤੁਹਾਨੂੰ ਇੱਥੋਂ ਐਗਜੀਬਿਸ਼ਨ ਦੇ ਵਿੱਚੋਂ ਜਿਹੜਾ ਉਹ ਮਿਲੂਗਾ, ਇਹ ਫੈਸਟੀਵਲ ਦੇ ਵਿੱਚੋਂ। ਤੇ ਇੱਧਰ ਨਾਲ ਹੀ ਕੁਝ ਜਵੈਲਰੀ ਹੋ ਗਈ ਜਿਵੇਂ, ਹਨਾ, ਜਵੈਲਰੀ ਦੇ ਨਾਲ ਰਿਲੇਟਡ ਵੀ ਸਟਾਲਾਂ ਜਿਹੜੀਆਂ ਉਹ ਹੈਗੀਆਂ ਨੇ। ਤੇ ਇਸ ਤਰ੍ਹਾਂ ਦੀ ਜਵੈਲਰੀ, ਸੋਹਣੀ ਸੋਹਣੀ ਜਵੈਲਰੀ ਜੇ ਤੁਸੀਂ ਲੈਣੀ ਹੈ, ਇਹ ਵੀ ਤੁਹਾਨੂੰ ਇੱਥੋਂ ਜਿਹੜੀ ਉਹ ਮਿਲੂਗੀ। ਤੇ ਇਸ ਤਰ੍ਹਾਂ ਦੀਆਂ ਜਵੈਲਰੀ ਵਾਲੀਆਂ ਸਟਾਲਸ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਇਹ ਐਗਜੀਬਿਸ਼ਨ ਦੇ ਵਿੱਚ। ਜਿਵੇਂ ਪਿੱਛੇ ਆਪਾਂ ਕੱਪੜੇ ਵਾਲੀਆਂ ਸਟਾਲ ਦਿਖਾਈਆਂ, ਉਸੇ ਤਰ੍ਹਾਂ ਇੱਥੇ ਜਵੈਲਰੀ ਵਾਲੀਆਂ ਸਟਾਲਸ ਵੀ ਜਿਹੜੀਆਂ ਉਹ ਹੈਗੀਆਂ ਨੇ। ਤੇ ਅੱਗਿਓਂ ਆਪਾਂ ਕੁਝ ਹੋਰ ਸਟਾਲਸ ਦੇਖ ਲੈਂਦੇ ਹਾਂ। ਤੇ ਕੱਪੜੇ ਵਾਲੀਆਂ ਬਹੁਤ ਜ਼ਿਆਦਾ ਸਟਾਲ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਸੂਟ ਵਗੈਰਾ ਤੁਸੀਂ ਜੇ ਲੈਣੇ ਨੇ, ਹਨਾ। ਇਹ ਬਾਈ ਸਾਰਾ ਹੈਂਡ ਵਰਕ ਹੈ ਆਪਕਾ? ਓਕੇ ਜੀ, ਇਹ ਸਾਰਾ ਹੈਂਡ ਵਰਕ ਆ ਜਿਹੜਾ ਤੁਸੀਂ ਵੀਡੀਓ ਰਾਹੀਂ ਜਿਹੜਾ ਉਹ ਦੇਖ ਰਹੇ ਹੋ। ਤੇ ਹੈਂਡ ਵਰਕ ਵਾਲੇ ਸੂਟ ਤੁਸੀਂ ਖਰੀਦਣੇ ਨੇ, ਇਸ ਤਰ੍ਹਾਂ ਦੇ ਸੂਟ ਤੁਹਾਨੂੰ ਜਿਹੜੇ ਉਹ ਮਿਲਣਗੇ। ਤੇ ਇੱਧਰੋਂ ਕੁਝ ਹੋਰ ਜਵੈਲਰੀ ਵਾਲੀਆਂ ਸਟਾਲਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਆਪਾਂ ਦੇਖ ਲੈਂਦੇ ਹਾਂ। ਆਹ ਸਟਾਲ ਤੁਸੀਂ ਦੇਖ ਸਕਦੇ ਹੋ, ਲਓ ਜੀ, ਬਹੁਤ ਸੋਹਣੀ ਇਹਨਾਂ ਦੇ ਕੋਲ ਜਵੈਲਰੀ ਹੈ, ਬਹੁਤ ਸੋਹਣੇ ਤਰੀਕੇ ਦਾ ਜਿਹੜਾ ਉਹ ਵਰਕ ਹੋਇਆ ਹੈ। ਬਾਈ ਜੀ ਹੈਂਡਮੇਡ ਜਵੈਲਰੀ ਹੈ ਸਭ ਹੈ ਬਾਈ? ਹੈਂਡਮੇਡ ਹੈ, ਹੈਂਡਮੇਡ ਜਵੈਲਰੀ ਹੈ ਬਾਈ ਕਹਿੰਦੇ ਸਾਰੀ, ਹੈ ਨਾ। ਤੇ ਹੱਥੀਂ ਇਹਦੇ ਤੇ ਜਿਹੜਾ ਉਹ ਸਾਰਾ ਵਰਕ ਹੋਇਆ ਹੋਇਆ। ਬੈਂਗਲਸ ਵਗੈਰਾ ਜਿਵੇਂ ਤੁਸੀਂ ਦੇਖ ਸਕਦੇ ਹੋ ਹੱਥ ਦੇ ਵਿੱਚ ਪਾਉਣ ਨੂੰ, ਹੈ ਨਾ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਯੂਨੀਕ ਯੂਨੀਕ ਜਵੈਲਰੀ ਤੁਹਾਨੂੰ ਇੱਥੋਂ ਜਿਹੜੀ ਉਹ ਦੇਖਣ ਨੂੰ ਮਿਲੂਗੀ ਇਹ ਫੈਸਟ ਦੇ ਵਿੱਚ। ਤੇ ਆਪਾਂ ਪਹਿਲੀ ਵਾਰ ਦੇਖ ਰਹੇ ਹਾਂ Ruh Fest, ਤੇ Ruh Fest ਆਪਾਂ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਸਾਰਾ ਫੈਸਟ ਆਪਾਂ ਐਕਸਪਲੋਰ ਜਿਹੜਾ ਉਹ ਕਰਾਂਗੇ। ਬਾਕੀ ਸਾਰੇ ਵੱਖ-ਵੱਖ ਸਟੇਟਾਂ ਤੋਂ ਜਿਹੜੇ ਉਹ ਆਏ ਹੋਏ ਨੇ, ਹਨਾ, ਸਟਾਲਾਂ ਵਗੈਰਾ ਜਿਨ੍ਹਾਂ ਨੇ ਲਾਈਆਂ ਹੋਈਆਂ ਨੇ। ਤੇ ਇੱਧਰਲੀ ਸਾਈਡ ਵੀ ਕੁਝ ਇਸ ਤਰ੍ਹਾਂ ਦਾ ਸਮਾਨ ਹੈਗਾ, ਜਿਵੇਂ ਫਰਨੀਚਰ ਵਗੈਰਾ ਹੋ ਗਿਆ ਨਾ, ਐਵੇਂ ਦੀਆਂ ਚੀਜ਼ਾਂ ਵੀ ਇਹ ਜਿਹੜੀਆਂ ਇੱਥੇ ਉਹ ਹੈਗੀਆਂ ਨੇ। ਇਹ ਵੀ ਬਹੁਤ ਸੋਹਣੇ ਤਰੀਕੇ ਦਾ ਸਾਰਾ ਸਮਾਨ ਜਿਹੜਾ ਉਹ ਬਣਿਆ ਹੋਇਆ, ਬਹੁਤ ਸੋਹਣੇ ਤਰੀਕੇ ਦਾ ਇਹਨਾਂ 'ਤੇ ਜਿਹੜਾ ਉਹ ਵਰਕ ਹੋਇਆ ਹੋਇਆ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖ ਲੈਂਦੇ ਹਾਂ ਕਿ ਹੋਰ ਜਾ ਕੇ, ਹਨਾ, Ruh Fest. ਤੇ ਇੱਧਰ ਮੈਟ ਵਗੈਰਾ ਹੋ ਗਏ ਜਿਵੇਂ, ਇਸ ਤਰ੍ਹਾਂ ਦੀਆਂ ਸਟਾਲਾਂ ਵੀ ਆਪਾਂ ਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਤੇ ਇਹਨਾਂ ਦੇ ਕੋਲ ਮੈਟ ਹੀ ਨੇ ਸਾਰੇ, ਜੇ ਤੁਸੀਂ ਘਰਾਂ ਵਾਸਤੇ ਕਾਰਪੇਟ ਲੈਣੇ ਨੇ, ਮੈਟ ਲੈਣੇ ਨੇ ਕਿਸੇ ਵੀ ਤਰੀਕੇ ਦੇ, ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ ਨਾ ਮੈਟ ਵਗੈਰਾ।